ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕ ਕਵਿਤਾ, ਗੁਰੂ ਲਾਧੋ ਰੇ। ਮੱਖਣ ਸ਼ਾਹ ਵਪਾਰੀ ਸੀ ਬਹੁਤ ਵੱਡਾ, ਗੁਰੂ ਘਰ ਦਾ ਪਰ ਧੂੜੀ ਬਰਦਾਰ ਵੀ ਸੀ। ਹਰ ਦਮ ਸੀ ਮਾਇਆ ਵਿੱਚ ਉਹ ਖੇਡਦਾ, ਮਨ ਵਿੱਚ ਬਸਦਾ ਹੈ ਪਰ ਨਿਰੰਕਾਰ ਵੀ ਸੀ। ਹੱਸ ਖੇਡ ਸੰਸਾਰ ਦੇ ਕੰਮ ਕਰਦਾ, ਨਾਮ ਰੰਗ ਨਾਲ ਦਿਲ ਸਰਸ਼ਾਰ ਵੀ ਸੀ। ਕੰਮ ਵਿਗੜਦਾ ਜੇ ਡੋਲਦਾ ਨਾ, ਕੰਮ ਵਿਗੜਦਾ ਜੇ ਉਹ ਡੋਲਦਾ ਨਾ, ਗੁਰੂ ਚਰਨਾਂ ਤੇ ਨਿਸ਼ਚਾ ਅਪਾਰ ਵੀ ਸੀ। ਇੱਕ ਵਾਰ ਵਪਾਰ ਕਰਕੇ ਆ ਰਿਹਾ ਸੀ, ਇੱਕ ਵਾਰ ਵਪਾਰ ਕਰਕੇ ਆ ਰਿਹਾ ਸੀ, ਬੇੜਾ ਵਿੱਚ ਸਾਗਰ ਗੋਤੇ ਖਾਣ ਲੱਗਾ। ਸਿੱਟ ਡੋਰੀਆਂ ਗੁਰੂ ਦੇ ਚਰਨਾਂ ਤੇ, ਸਿੱਟ ਡੋਰੀਆਂ ਗੁਰੂ ਦੇ ਚਰਨਾਂ ਤੇ, ਗਲ ਵਿੱਚ ਪਾ ਪੱਲੂ ਰੱਬ ਧਿਆਣ ਲੱਗਾ। ਭਵ ਸਾਗਰ ਤੋਂ ਪਾਰ ਉਤਾਰਦਾ ਏਂ, ਮੇਰਾ ਬੇੜਾ ਵੀ ਪਾਰ ਲਗਾ ਸਾਈਆਂ। ਗੁਰੂ ਨਾਨਕ ਜੀ ਤੇਰਾ ਹੀ ਆਸਰਾ ਹੁਣ, ਤੇਥੋਂ ਪਰੇ ਨਾ ਕੋਈ ਹੋਰ ਥਾਂ ਸਾਈਆਂ। ਦਰਸ਼ਨ ਕਰਾਂਗਾ 500 ਮੋਹਰ ਲੈ ਕੇ, ਦਰਸ਼ਨ ਕਰਾਂਗਾ 500 ਮੋਹਰ ਲੈ ਕੇ, ਅੱਜ ਜ਼ਾਹਰੀ ਕਲਾ ਵਿਖਾ ਸਾਈਆਂ। ਮਿਹਰਾਂ ਵਾਲਿਆ ਮਿਹਰ ਦੇ ਲਾ ਚੱਪੂ, ਡੁੱਬਦੇ ਪੂਰ ਨੂੰ ਆਣ ਬਚਾ ਸਾਈਆਂ। ਬੁੱਝਣ ਵਾਲੜਾ ਦਿਲਾਂ ਦੀਆਂ ਬੁੱਝ ਗਿਆ, ਬੇੜਾ ਕੱਪਰਾਂ ਚੋਂ ਆਣ ਪਾਰ ਕੀਤਾ। ਮੱਖਣ ਸ਼ਾਹ ਲੁਬਾਣੇ ਤੇ ਸਾਥੀਆਂ ਨੇ ਸ਼ੁਕਰ ਰੱਬ ਦਾ ਲੱਖ ਲੱਖ ਵਾਰ ਕੀਤਾ। ਮੱਖਣ ਸ਼ਾਹ ਲੁਬਾਣਾ 500 ਮੋਹਰ ਲੈ ਕੇ ਪੁੱਛਦਾ ਪੁੱਛਦਾ ਬਕਾਲੇ ਵਿੱਚ ਆ ਪੁੱਜਾ। ਅੱਗੇ ਤੱਕਿਆ ਗੱਦੀਆਂ ਕਈ ਲੱਗੀਆਂ, ਕਿਸੇ ਦੱਸਿਆ ਨਾ ਪਰ ਭੇਦ ਗੁੱਝਾ। ਅੱਗੇ ਤੱਕਿਆ ਗੱਦੀਆਂ ਕਈ ਲੱਗੀਆਂ, ਸੋਚਾਂ ਵਿੱਚ ਸੀ ਵਿਚਾਰਾ ਆਣ ਰੁੱਝਾ। ਗੁਰੂ ਕੌਣ ਹੈ ਪੁੱਛਿਆ ਬਹੁਤਿਆਂ ਨੂੰ, ਗੁਰੂ ਕੌਣ ਹੈ ਪੁੱਛਿਆ ਬਹੁਤਿਆਂ ਨੂੰ, ਕਿਸੇ ਦੱਸਿਆ ਨਾ ਪਰ ਭੇਦ ਗੁੱਝਾ। ਸੋਚਾਂ ਸੋਚਦਿਆਂ ਅੰਤ ਉਸ ਨੂੰ ਇੱਕ ਸੁਝਾਅ ਸੁੱਝਾ। ਸੋਚਾਂ ਸੋਚਦਿਆਂ ਅੰਤ ਉਸ ਨੂੰ ਇਹੋ ਹੀ ਇੱਕ ਸੁਝਾਅ ਸੁੱਝਾ। ਮੋਹਰਾਂ ਪੰਜ ਪੰਜ ਰੱਖ ਕੇ ਸਭ ਅੱਗੇ ਕਿਸੇ ਬਹਿਣ ਅੰਦਰੋਂ ਬਹਿ ਰਿਹਾ ਸੀ। ਸੱਚਾ ਗੁਰੂ ਹੋਊ 500 ਮੰਗ ਲਊ, ਮਨ ਹੀ ਮਨ ਅੰਦਰ ਉਹ ਕਹਿ ਰਿਹਾ ਸੀ। 22 ਗੱਦੀਆਂ ਦੀ ਭੇਟ ਚਾੜ੍ਹ ਦਿੱਤੀ, ਪਰ ਕਿਸੇ ਨੇ ਵੀ ਕੁਝ ਬੋਲਿਆ ਨਾ। 22 ਗੱਦੀਆਂ ਦੀ ਭੇਟਾ ਚਾੜ੍ਹ ਦਿੱਤੀ, ਪਰ ਕਿਸੇ ਨੇ ਕੁਝ ਵੀ ਬੋਲਿਆ ਨਾ। ਮਨ ਉਸ ਦੇ ਵਿੱਚ ਛੁਪੇ ਹੋਏ ਭੇਦ ਤਾਈਂ ਕਿਸੇ ਪੁੱਛਿਆ ਨਾ, ਕਿਸੇ ਖੋਲ੍ਹਿਆ ਨਾ। ਆਖਰ ਹੋ ਕੇ ਨਿਰਾਸ਼ ਸ਼ਾਹ ਕਹਿਣ ਲੱਗਾ, ਕੋਈ ਹੋਰ ਵੀ ਸੋਢੀ ਇੱਥੇ ਵੱਸਦਾ ਏ। ਆਖਰ ਹੋ ਕੇ ਨਿਰਾਸ਼ ਸ਼ਾਹ ਕਹਿਣ ਲੱਗਾ, ਕੋਈ ਹੋਰ ਵੀ ਸੋਢੀ ਇੱਥੇ ਵੱਸਦਾ ਏ। ਹਾਂ, ਤੇਗਾ ਕਮਲਾ ਭੋਰੇ ਵਿੱਚ ਰਹਿੰਦਾ, ਕੋਈ ਸਿੱਖ ਇਸ ਤਰ੍ਹਾਂ ਪਿਆ ਦੱਸਦਾ ਏ। ਬੇਵਲ ਹੋਇਆ ਗੁਰੂ ਦੇ ਦਰਸ਼ਨਾਂ ਨੂੰ, ਭੋਰੇ ਵਿੱਚ ਛੇਤੀ ਪਹੁੰਚ ਜਾਵਦਾ ਏ। ਬੇਵਲ ਹੋਇਆ ਗੁਰੂ ਦੇ ਦਰਸ਼ਨਾਂ ਨੂੰ, ਭੋਰੇ ਵਿੱਚ ਛੇਤੀ ਪਹੁੰਚ ਜਾਵਦਾ ਏ। ਰੱਖ ਪੰਜ ਮੋਹਰਾਂ, ਰੱਖ ਪੰਜ ਮੋਹਰਾਂ, ਹੱਥ ਬੰਨ੍ਹ ਦੋਵੇਂ, ਸੀਸ ਚਰਨਾਂ ਤੇ ਉਹ ਟਿਕਾਵਦਾ ਏ।
ਲੱਗੀ ਛੋਹ ਜਦ ਪਿਆਰੇ ਦੇ ਪਿਆਰ ਵਾਲੀ, ਲੱਗੀ ਛੋਹ ਜਦ ਪਿਆਰੇ ਦੇ ਪਿਆਰ ਵਾਲੀ, ਮੱਖਣ ਸ਼ਾਹ ਇੱਕ ਝਟਕਾ ਜਿਹਾ ਖਾ ਵਧਾਏ। ਬੋਲੇ ਗੁਰੂ, ਧਨ ਭੁੱਖ ਤਾਂ ਹੈ ਨਹੀਂ, ਧਨ ਭੁੱਖ ਤਾਂ ਹੈ ਨਹੀਂ, ਪਰ ਦੱਸ ਸਿੱਖਾ ਬਚਨ ਕੀਤਾ ਕੀ ਸੀ ਤੇ ਕੀ ਕਰ ਰਿਹਾ ਏਂ? 500 ਸੁੱਕ ਕੇ ਤੇ ਆਹ ਪੰਜ ਮੋਹਰਾਂ ਸਾਡੇ ਸਾਹਮਣੇ ਪ੍ਰੇਮੀਆ ਧਰ ਰਿਹਾ ਏਂ। ਬਚਨ ਜਦੋਂ ਨਿਕਲੇ ਗੁਰੂ ਦੇ ਮੁਖਾਰਬਿੰਦ ਚੋਂ, ਇੰਦਰ ਅੰਬਰੋਂ ਫੁੱਲ ਬਰਸਾਉਣ ਲੱਗਾ। ਮੱਖਣ ਸ਼ਾਹ ਨੂੰ ਰਹੀ ਨਾ ਸੁੱਧ ਕੋਈ, ਕੋਠੇ ਚੜ੍ਹ ਉੱਚੀ ਸ਼ੋਰ ਮਚਾਉਣ ਲੱਗਾ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗਲੀ ਗਲੀ ਧੂਮਾਂ ਪਾਉਣ ਲੱਗਾ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗਲੀ ਗਲੀ ਧੂਮਾਂ ਪਾਉਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।